ਵਾਹਿਗੁਰੂ
ਵਾਹਿਗੁਰੂ ਜੀ, ਇਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਬਾਦਲ ਨੂੰ। ਇਹ ਆਪਣੀ ਸੇਵਾਦਾਰ ਡਿਊਟੀ ਨਿਭਾਉਂਦਾ ਹੋਇਆ। ਦੇਖੋ, ਸਿਕਿਉਰਿਟੀ ਬਹੁਤ ਲਾਈ ਇਹਦੇ ਕੋਲੇ। ਹੁਣੇ ਹੁਣੇ ਗੋਲੀ ਵੀ ਚੱਲੀ ਆ ਇਹਦੇ ਉੱਤੇ ਤੇ ਗੋਲੀ ਵਾਲਾ ਬੰਦਾ ਵੀ ਫੜਿਆ ਗਿਆ ਵਾ। ਤੁਹਾਨੂੰ ਇੱਕ ਵਾਰ ਫੇਰ ਤਸਵੀਰ ਦਿਖਾ ਦਿੰਦੇ ਹਾਂ।
ਦਲੀਪ ਕੋਲ।
ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਵੱਲੋਂ ਇਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਸੇਵਾਦਾਰ ਦੀ ਡਿਊਟੀ ਨਿਭਾਉਂਦਾ ਹੋਇਆ ਸੁਖਬੀਰ ਸਿੰਘ ਬਾਦਲ।
ਚਲੋ ਮੇਰਾ ਵੀ, ਚਲੋ ਚਲੋ।
ਦੇਖੋ ਜੀ, ਕੋਈ ਲਾਗੇ ਵੀਡੀਓ ਨਹੀਂ ਬਣਾਉਣ ਦਿੰਦਾ। ਦੇਖੋ ਜੀ, ਸਾਰੇ ਸੇਵਕ ਕਿੱਦਾਂ ਸਿਕਿਉਰਿਟੀ ਲੱਗੀ ਇਹਦੇ, ਇਹ ਕਾਹਦੀ ਸੇਵਾ ਹੋਈ ਇਹਦੀ?
ਬਾਬਾ ਜੀ।
ਸਾਰਿਆਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜੀ, ਜੋ ਇਹਨਾਂ ਨੇ ਆਪਦੀਆਂ ਗਲਤੀਆਂ ਮੰਨੀਆਂ ਅਕਾਲ ਤਖਤ ਸਾਹਿਬ ਤੇ। ਦੇਖੋ ਜੀ, ਸਿਕਿਉਰਿਟੀ ਬਹੁਤ ਲਾਈ ਹੈ ਜੀ ਇੱਥੇ। ਹੁਣੇ ਹੁਣੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ ਆ, ਜੋ ਕਿ ਹੁਣੇ ਹੁਣੇ ਉਹ ਬੰਦਾ ਫੜਿਆ ਵੀ ਗਿਆ। ਆਹ ਦੇਖੋ ਜੀ, ਕਿਵੇਂ ਜ਼ੈਡ ਸਿਕਿਉਰਿਟੀ ਇਹਨੂੰ ਦਿੱਤੀ ਗਈ ਆ, ਕਿੰਨੀ ਫੋਰਸ ਲਾਈ ਗਈ ਹੈ ਇਹਦੇ ਵਾਸਤੇ, ਸਿਵਲ ਵਰਦੀ 'ਚ ਵੀ, ਉੱਦਾਂ ਵੀ। ਇਹ ਨਹੀਂ ਕਿ ਇਕੱਲਾ ਨਿਮਾਣਾ ਸਿੱਖ ਬਣ ਕੇ ਆ ਕੇ ਸੇਵਾ ਕਰੇ। ਦੇਖੋ ਕਿੰਨੀ ਫੋਰਸ ਲਾਈ ਆ, ਉਹ ਦੂਰ ਦੂਰ ਤੱਕ ਗੱਡੀਆਂ। ਦੇਖੋ। ਦੇਖੋ ਕਿੱਥੋਂ ਕਿੱਥੋਂ ਤੱਕ ਗੱਡੀਆਂ, ਦੂਰ ਦੂਰ ਤੱਕ ਫੋਰਸ ਲਾਈ ਗਈ ਆ ਇਹਦੇ ਵਾਸਤੇ ਸਪੈਸ਼ਲ। ਉਹ ਸਪੈਸ਼ਲ ਜ਼ੈਡ ਸਿਕਿਉਰਿਟੀ ਦਿੱਤੀ ਇਹਨੂੰ, ਜ਼ੈਡ ਸਿਕਿਉਰਿਟੀ। ਤੁਸੀਂ ਦੇਖ ਸਕਦੇ ਹੋ, ਜ਼ੈਡ ਸਿਕਿਉਰਿਟੀ ਦਿੱਤੀ ਇਹਨੂੰ। ਕੋਈ ਨਿਮਾਣਾ ਸਿੱਖ ਹੋ ਕੇ ਨਹੀਂ ਇਹ ਆ ਕੇ ਸੇਵਾ ਕਰਦਾ ਪਿਆ। ਕਿੰਨੀ ਜ਼ੈਡ ਸਿਕਿਉਰਿਟੀ ਦਿੱਤੀ ਇਹਨੂੰ।